ਪਰ ਮੈਂ ਬੱਚੇ ਲੈਣ ਗਈ ਸੀਗੀ ਦਿੱਤੂ ਬੱਚੇ ਲੈਣੇ ਸੀ ਮੈਂ ਤਾਂ ਬਸ ਚਾਏ ਸੀ ਤੇ ਜਿਹੜੇ ਜਿਹੜੇ ਬਾਸ ਤੇ ਬੱਚੇ ਆਏ ਸੀ ਬਾਸ ਨਾਲ ਹੀ ਉਹ ਮੁੰਡੇ ਖੜੇ ਸੀਗੇ ਕਿੰਨੇ ਜਣੇ ਸੀਗੇ ਤਿੰਨ ਜਣੇ ਸਾਰੇ ਤੇ ਸੀਗੇ ਮੈਂ ਪਿੰਡ ਕੀ ਨਾਮ ਤੁਹਾਡਾ ਉਨੀ ਤਰ੍ਹਾਂ ਨਹੀਂ ਨਿਹਾਂ ਕੀ ਹੋਇਆ ਸੀਗਾ ਪੂਰੀ ਵਾਰ ਦੱਸੋ ਸਰ ਮੈਂ ਬੱਚੇ ਲੈਣ ਗਈ ਸੀਗੀ ਜਿੱਥੋਂ ਬੱਚੇ ਲੈਣੇ ਸੀ ਮੇਰ ਤੋਂ ਬੱਸ ਚਾਏ ਸੀ ਹੂੰ ਤੇ ਜਿਹੜੀ ਬੱਸ ਤੇ ਬੱਚੇ ਆਏ ਸੀ ਬੱਸ ਨਾਲ ਹੀ ਉਹ ਮੁੰਡੇ ਖੜੇ ਸੀਗੇ ਕਿੰਨੇ ਜਣੇ ਸੀਗੇ ਤਿੰਨ ਜਣੇ ਸੀ ਸਾਡੇ ਤੇ ਸੀਗੇ ਸਰ ਸਕੂਟੀ ਤੇ ਠੀਕ ਹੈ ਸਰ ਫਿਰ ਮੇਰੇ ਦਿਓਰ ਨੇ ਹੱਥ ਵੀ ਮੱਲਾਇਆ ਸੀਗਾ ਉਹਨਾਂ ਨਾਲ ਉਹ ਬੰਦਿਆਂ ਨਾਲ ਹਾਂਜੀ ਅੱਛਾ ਤੇ ਉਹ ਉੱਥੇ ਖੜਾ ਨਹੀਂ ਹੋਇਆ ਸੀ ਨਿਕਲ ਗਿਆ ਸੀਗਾ ਤੇ ਬੱਚੇ ਜਿੱਦਾਂ ਹੀ ਕਨੈਕਟਰ ਨੇ ਥੱਲੇ ਤਾਰੇ ਇਹ ਉਹਨਾਂ ਨੇ ਬਸ ਜਾਣ ਦਿੱਤੀ ਐ ਬਸ ਜਿੱਲੇ ਸੀਗੇ ਉਸ ਲਈ ਮੈਨੂੰ ਕੁਝ ਨਹੀਂ ਕੀਤਾ ਉਹਨਾਂ ਨੇ ਤੇ ਬਸ ਜਿੱਦਾਂ ਹੀ ਗਏ ਇਹ ਉਹਨਾਂ ਨੇ ਸਕੂਟਰੀ ਮਤਲਬ ਜਿੱਦਾਂ ਇਹ ਮੈਂ ਵਾਪਸ ਆਪਣੇ ਘਰ ਨੂੰ ਮੂੰਹ ਕੀਤਾ ਘੇਰਿਆ ਐ ਤੇ ਉਦਾਂ ਹੀ ਉਹ ਮੇਰੇ ਮਗਰ ਆਏ ਨਾਲ ਸਕੂਟਰੀ ਖੜੀ ਕਰ ਜੀ ਕੋਈ ਗੱਲਬਾਤ ਨਹੀਂ ਕੀਤੀ ਤੁਹਾਡੇ ਨਾਲ ਗੱਲਬਾਤ ਕੋਈ ਸੁਬੇ ਹਮਲਾ ਹਾਂ ਸਿੱਧਾ ਹੀ ਹਮਲਾ ਮੈਨੂੰ ਇਦਾਂ ਲੱਗਿਆ ਕਿ ਇਹ ਬੱਚੇ ਚੱਕਣ ਆਏ ਐ ਫਿਰ ਉਹਨਾਂ ਨੇ ਮੇਰੀ ਕੁੱਟ ਮਾਰ ਕੀਤੀ ਬੱਚਿਆਂ ਨੇ ਵੀ ਰੋਲਾ ਪਾਇਆ ਮੈਂ ਵੀ ਰੋਲਾ ਪਾਇਆ ਅਚਾ ਤੁਹ ਕਦੋਂ ਲ ਮਾਰਿਆ ਕੁੱਟੇ ਤੁੰ ਸਰ ਲੋਹੇ ਦੀ ਰਾਡ ਸੀਗੀ ਕਿੱਥੇ ਕਿੱਥੇ ਮਾਰੇ ਤੁਹਾਡੇ ਸਰ ਲੱਤਾਂ ਚ ਵੀ ਮਾਰੇ ਐ ਇਸ ਸਿਰ ਚ ਟਾਂਕੇ ਲੱਗੇ ਆ ਹਾਂਜੀ 7 ਤੇ ਲੱਤ ਚ ਮੇਰੀ ਜ ਹੱਡੀ ਫ੍ਰੈਕਚਰ ਐ ਕਿ ਇਹ ਉਸ ਤੋਂ ਬਾਅਦ ਜਦੋਂ ਤੁਸੀਂ ਰੋਲਾ ਪਾਇਆ ਤੇ ਫਰਾਰ ਹੋ ਗਏ ਸਾਰੇ ਹਾਂਜੀ ਸਰ ਟ੍ਰੈਲੀ ਵੀ ਆਂਦੀ ਪਈ ਸੀਗੀ ਰੋਡ 'ਚ ਤੇ ਫਿਰ ਉਸਲੇ ਸੜਕ 'ਚ ਕੋਈ ਨਹੀਂ ਸੀਗਾ ਫਿਰ ਆਵਾਜ਼ ਹੀ ਸ਼ੁਰੂ ਹੋ ਗਈ ਨਾ ਤੇ ਜ਼ਿਆਦਾਤਰ ਉਹ ਟਰੈਲੀ ਨੂੰ ਦੇਖ ਕੇ ਗੇਟ ਟਰੈਲੀ ਦੀ ਸੇਡ ਹੁੰਦੀ ਦੇ ਸੀਗੀ ਜੁਹਨ ਨੂੰ ਕੋਈ ਨਾ ਕਿਸੇ ਨੂੰ ਪਛਾਣਦੇ ਕਰ ਨਹੀਂ ਮੈਂ ਪਛਾਣਦੀ ਨਹੀਂ ਮੈਨੂੰ ਨਹੀਂ ਪਤਾ ਕੌਣ ਸੀ ਤੁਹਾਨੂੰ ਕਿੱਦੇ ਤੇ ਸ਼ੱਕ ਹੈ ਸਰ ਆਪਣੇ ਦਿਓਰ ਤੇ ਹੀ ਹੈ ਮੇਰੀ ਪਿੰਡ 'ਚ ਕਿਸੇ ਨਾਲ ਵੀ ਕੋਈ ਲੜਾਈ ਝਗੜਾ ਨਹੀਂ ਮੇਰੇ ਪਤੀ ਦਾ ਵੀ ਕਿਸੇ ਨਾਲ ਵੀ ਪਿੰਡ 'ਚ ਕੋਈ ਨਹੀਂ ਲੜਾਈ ਝਗੜਾ ਸਰ ਬਾਹਰ ਰਹਿੰਦੇ ਮੇਰੇ ਘਰ ਵਾਲੇ ਕੀ ਕਰ ਕੀ ਮੰਗ ਕਰਦੇ ਤੁਸੀਂ ਪੁਲਿਸ ਤੋਂ ਪੁਲਿਸ ਤਾਂ ਇਹ ਮੰਗ ਕਰਦੇ ਕਿ ਜਿਹਨਾਂ ਨੇ ਕਾਰਵਾਈ ਕੀਤੀ ਹੈ ਇਹਨਾਂ ਨੂੰ ਇਨਸਾਫ ਚਾਹੀਦਾ ਸਰ ਕਿ ਕੱਲ ਜੋ ਮੇਰੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋਵੇ ਨੂੰ ਕੋ ਸ਼ਾਮ 5 ਵਜੇ ਦੇ ਕਰੀਬ ਸਾਡੇ ਕੋਲ ਪੇਸ਼ੈਂਟ ਆਇਆ ਅਨੀਤਾ ਵਾਈਫ ਆਫ ਜਸਬੀਰ ਸਿੰਘ ਜੋ ਸਾਡੇ ਮੈਡੀਕਲ ਆਫਿਸ ਹੈ ਉਹ ਆਨਯੋ ਦਾ ਪਰਚਾ ਕੱਟ ਕੇ ਥਾਣਾ ਹਜਪੁਰ ਨੂੰ ਰਿਪੋਰਟ ਕਰ ਦਿੱਤਾ ਉਹ ਤੇਰੇ ਨਾਲ ਆਜਿਆ ਸਾਡੇ ਕੋਲ ਤੇ ਉਹ ਜਿਹੜਾ ਸਟਾਂ ਜਿਹੜੀ ਕਿੰਨੀ ਫੋਟਾ ਮਿੱਤਿਆ ਦੇਖੋ ਸਟਾਂ ਜਿਹੜੀਆਂ ਹੈਗੇ ਐਮ ਐਲ ਆਰ ਲੀਗਲ ਰਿਕਾਰਡ ਹੁੰਦਾ ਤੁਸੀਂ ਦੇ ਸਟਾਂ ਦੱਜੀਆਂ ਹੋਈਆਂ ਸੀ ਕਿਉਂ ਰਿਕਾਰਡ ਕਰਕੇ ਉਹ ਐਮ ਐਲ ਆਰ ਤਿਆਰ ਕਰਕੇ ਜਿਹੜਾ ਥਾਣਾ ਹਾਜਿਪੁਰ ਤੇ ਸਰ ਬੀਟੀ ਦੇ ਨਾਲ ਪਿੰਡ ਕੇਰੇ ਦੀ ਇੱਕ ਮਹਿਲਾ ਤੇ ਕੁੱਟਮਾਰ ਹੋਈ ਸੀ ਕੀ ਇਹ ਪੁਰਾ ਮਾਮਲਾ ਮੈਂ ਏਐਸ ਹੀਰ ਭਜਨ ਸਿੰਘ ਮਿਤੀ 30 7 24 ਨੂੰ ਡਿਊਟੀ ਅਫਸਰ ਸੀ ਥਾਣਾ ਹਾਜਿਪੁਰ ਸਾਨੂੰ ਨੀਤਾ ਰਾਣੀ ਪਤਨੀ ਜਸਵੀਰ ਸਿੰਘ ਦੀ ਚਿੱਟ ਡਾਕਟਰੀ ਆਈ ਕਿ ਉਹਦੇ ਸੱਟਾਂ ਲੱਗੀਆਂ ਨੇ ਹਸਪੀਟਲ ਜੀਰੇ ਇਲਾਜ ਹੈ ਉੱਥੇ ਪੁਲਿਸ ਦੇ ਲੈਡੀ ਕਾਂਸਟੇਬਲ ਨਾਲ ਗਏ ਸੀ ਦਾ ਬਿਆਨ ਕਲਪਨ ਕੀਤਾ ਤੇ ਉਹਦੇ ਮੁਤਾਬਕ ਜੋ ਰਹੀ ਸੀ ਬੰਦੀ ਕਾਰਜ ਦੇ ਰਿਪੋਰਟ ਦਰਜ ਕਰਤੀ ਹੈ ਕਿ ਜਿਨ੍ਹਾਂ ਵੀ ਚੱਕੀ ਵਿਅਕਤੀ ਨੇ ਹਮਲਾ ਕੀਤਾ ਉੱਤੇ ਉਹਦੇ ਬਾਰੇ ਅਸੀਂ ਮੀਡੀਆ ਵਿੱਚ ਤੇ ਸੋਸ਼ਲ ਮੀਡੀਆ ਦੇ ਮਾਧਿਅਮ ਲੈ ਕੇ ਤੇ ਸੀਸੀਟੀਵੀ ਘਾਰ ਕੇ ਤੇ ਸਰਚ ਕਰ ਰਹੇ ਸਰ ਕੋ ਕੈਮਰੇਜ ਦਾ ਵੀਡੀਓ ਫੋਟੋ ਵੀ ਹੈ ਕਿ ਵੀਡੀਓ ਵੀ ਨੋਜ਼ਮਾਂ ਕਿ ਨੋਜ਼ਮਾਂ ਸ਼ੂਟਿੰਗ ਜਾਂਦੇ ਆ ਮਤਲਬ ਲੱਗਦਾ ਭਾਲ ਹੋਈ ਵੀ ਕੋਣ ਹੈਗੇ ਨੌਜਵਾਨ ਰਿਹਾ ਦੁਆਰਾ ਆਏ ਤਾਂ ਤਿੰਨੇ ਚਾਰਾ ਪਿੰਡਾਂ ਦੇ ਸਰਪੰਚਾਂ ਦੇ ਸੱਦ ਕੇ ਨਾ ਅਸੀਂ ਇਹਨਾਂ ਨੂੰ ਫੋਟੋਆਂ ਵਖਾਈਆਂ ਤੇ ਲੈਟ ਤੇ ਵੀ ਉਹਨਾਂ ਦੇ ਗਰੁੱਪਾਂ ਜੀ ਵੀ ਪਾਤੀਆਂ ਸਰ ਤੇ ਕਾਫੀ ਚਾਂਸ ਨੇ ਅੱਜ ਭਲਕੇ ਟਰੈਸ ਹੋਇਆ